ਮੇਰੇ ਮਿੱਤਰੋ, ਐਨ ਕਹਿੰਦੇ ਬੱਲੇ ਬੱਲੇ ਕਰਵਾਈ ਆ। ਐਨ ਅਮਿਤ ਸਰਪੰਚ ਸਾਹਿਬ ਜੀ ਦਾ ਵੀ ਵੱਡਾ ਧੰਨਵਾਦ ਕਰਦੇ ਆ ਤੇ ਸੰਤ ਬਾਬਾ ਪੂਰਨਦਾਸ ਜੀ ਦੀ ਅਪਾਰ ਬਖਸ਼ਿਸ਼ ਉਸ ਨਗਰ ਦੇ। ਹਾਂਜੀ, ਜੋਬਨ ਕਰਦਾ ਫੈਸਲੇ ਝੱਟੀ ਦੇ, ਉਹ ਗਿੱਲ ਪਰਿਵਾਰ ਦਾ ਵਾਰਸ ਮੇਰੇ ਮਿੱਤਰੋ। ਲਓ ਸਾਹਮਣੇ ਇੱਕ ਟੌਪ ਦਾ ਮੈਚ ਖੇਡਿਆ ਜਾਵੇਗਾ, ਦੋਨੇ ਮੱਲ ਸਿਰੇ ਦੇ ਨੇ। ਆਹ ਮੈਚ ਬੜਾ ਸਵਾਦ ਵਾਲਾ ਹੋਣਾ ਦਰਸ਼ਕ ਵੀਰੋ ਜਾਇਓ।
ਇਸ ਤੋਂ ਬਾਅਦ ਕਹਿੰਦੇ ਫਿਰ ਤੀਜਾ ਰਾਉਂਡ ਸ਼ੁਰੂ ਹੋ ਜਾਣਾ ਮੇਰੇ ਵੀਰੋ। ਇੱਥੇ KING KONG, ਇੱਕ ਪਾਸੇ ਡੈਣੀ ਟ੍ਰਿਪਲੀ ਹਰਿਆਣੇ ਵਾਲਾ, ਇੱਕ ਪਾਸੇ KING KONG। ਇਹ ਕਹਿੰਦੇ ਅੱਡੋ ਅੱਡ ਨਾਂ ਰੱਖੇ ਹੋਏ ਆ।
ਬਾਕੀ ਕਹਿੰਦੇ ਕਰਦਾ ਮੁੰਡਾ KING KONG try typical group ਵਾਲਾ, ਪਰ ਦੂਜੇ ਪਾਸੇ ਓ ਓ
ਓ ਬੱਲੇ ਬੱਲੇ ਬੱਲੇ, ਪਰ ਡੈਣੀ ਨਹੀਂ ਮੰਨਦਾ, ਡੈਣੀ ਨਹੀਂ ਮੰਨਦਾ।
ਉਹ ਜੈਨੀ ਦਾ ਕਹਿੰਦੇ ਟੌਪ ਦਾ ਮੁਕਾਬਲਾ ਹੈ।
ਸਿਰਾ ਲੱਗਿਆ ਹੋਇਆ ਕਲੀ ਕਿੰਗ ਇਤਿਹਾਸ, ਕਿੰਨੇ ਯਾਰ ਬੰਦੇ ਖਾਸ, ਕਿੰਨੇ ਪੁੰਨ ਕਿੰਨੇ ਪਾਪ ਬੋਲਦੇ, ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ,
ਓ ਮਿੱਤਰਾਂ ਦੇ ਸੋਹਣਿਆ,
ਰਿਕਾਰਡ ਬੋਲਦੇ ਜੀ, ਰਿਕਾਰਡ ਬੋਲੇ ਜਾਣੇ ਆ ਮੇਰੇ ਵੀਰੋ।
ਬਾਕੀ ਕਹਿੰਦੇ ਰਿਕਾਰਡ ਬੋਲੇ ਜਾਣੇ ਆ ਕਿ ਬੋਲਣੇ ਦੀ ਸਾਨੂੰ ਲੋੜ ਕੋਈ ਨਾ, ਉਹ ਮਿੱਤਰਾਂ ਦੇ ਸੋਹਣਿਆ ਰਿਕਾਰਡ ਬੋਲਦੇ।
ਇੱਕ ਗੱਲ ਹੋਰ ਆ ਬਈ, ਪ੍ਰਬੰਧਕ ਕਮੇਟੀ ਨੂੰ ਬੇਨਤੀ ਆ, ਕੱਲਾ ਡਰਾਈਵਰੀ tractor ਲੈ ਕੇ ਆਊਗਾ, ਕੋਈ ਨਾਲ ਨਹੀਂ ਆਊਗਾ। ਇਹ ਕਮੇਟੀ ਦੇ ਸਖਤ ਫੈਸਲੇ ਆ, tractor ਵਾਲੇ ਧਿਆਨ ਨਾਲ ਸੁਣਨ। ਅਰਸ਼ਦੀਪ ਭਾਈ ਆ ਕਹਿੰਦੇ ਸਟੇਜ ਤੇ ਬੈਠਾ ਹੋਇਆ, ਬਹੁਤ ਧੰਨਵਾਦ ਕਰਦੇ ਸਾਡੇ ਵੀਰ ਦਾ। ਗੱਲ ਵੱਖਰੀ ਹੋਈ ਪਈ ਆ, ਪਰ ਮੁੰਡਾ KING KONG ਵੇਖੋ ਵੇਖੋ ਵੇਖੋ, ਪਰ ਟੈਣੀ ਨਹੀਂ ਮੰਨਦਾ, ਟੈਣੀ ਇਹ ਆ ਕਹਿੰਦੇ ਟੈਣੀ ਟੈਣੀ ਕੈਡੀਐਲਸੀ ਗਰੁੱਪ ਦਾ tractor ਆ ਮੇਰੇ ਵੀਰੋ।
ਉਹ ਟੀਪੀ ਬਾਕੀ ਕਹਿੰਦੇ ਜੇਡੀਐਲਸੀ ਜੇਡੀਐਲਸੀ ਕਹਿੰਦੇ ਡੇਲੀ ਨਹੀਂ ਮੰਨਦਾ, ਉਹ ਕਰਦਾ ਕਮਾਲ। ਉਧਰਲੇ ਪਾਸੇ ਜੋਗੀ ਤੇ ਹਰਪ੍ਰੀਤ ਬਾਈ ਭੈਣੀ ਜੱਸੇ ਵਾਲੇ ਵੀ ਪੁੱਜ ਗਏ ਆ, ਵੱਡਾ ਧੰਨਵਾਦ ਕਰਦੇ ਆ। ਲਓ ਸਾਹਮਣੇ ਉਹ ਡੈਨੀ ਨਹੀਂ ਮੰਨਦਾ, ਉਹ ਇੱਕ ਪਾਸੇ KING KONG KING KONG typical group ਵਾਲਾ, ਉਹ ਲੈ ਗਿਆ ਗੱਭਰੂ, ਖਿੱਚ ਖਿੱਚ ਉਹ ਖਿੱਚ ਖਿੱਚ। ਅੱਜ ਪਤਾ ਲੱਗਣਾ ਉਹ ਕਿੱਥੋਂ ਪੰਪ ਸੈੱਟ ਕਰਾਇਆ, ਪਤਾ ਤੇ ਅੱਜ ਲੱਗਣਾ ਗੋਰਿਆ, ਅੱਜ ਲੱਗਣਾ ਪਤਾ ਕਿਹਦੀ ਕਲੱਚ ਪਲੇਟ ਢਿੱਲੀ ਤੇ ਕਿਹਦੀ ਫਿੰਗਰ ਟਾਈਟ ਹੋਣੀ ਹੈ। ਗੱਲਾਂ ਸਮੇਂ ਦੀਆਂ। ਉਹ ਬੱਲੇ ਉਹ ਬੱਲੇ, ਉਹ ਲੈ ਗਿਆ ਲੈ ਗਿਆ, ਕਰ ਗਿਆ ਕਮਾਲ
ਬੱਲੇ ਬੱਲੇ, ਸੁਰਿੰਦਰ ਦਾ tractor ਆ, ਕਰੰਟਰ ਵਾਲੇ ਦਾ, ਸੁਰਿੰਦਰ ਦਾ tractor ਆ। ਇੱਥੇ KING KONG
KING KONG.
ਵਾਲੇ ਵਿਚਾਰੇ ਬਾਹਰ ਹੁੰਦੇ ਜਿਹੜੇ ਕਿ ਮਗਰ ਆਉਂਦੇ ਆ, ਇਹ ਕਹਿੰਦੇ ਵਧੀਆ ਅੰਦਰ ਕੀਤੇ ਆ।
ਵਾਕੀ
ਇੱਕ ਵਾਰੀ ਜ਼ੋਰ ਦੀ ਤਾੜੀ ਮਾਰਦੇ ਬਈ ਯਾਰ, ਜਿਹੜੇ live ਕਰਦੇ ਆ ਵਿਚਾਰੇ, ਵੇਖੋ ਕਿੰਨੇ ਵਧੀਆ ਵਧੀਆ। ਕਿਉਂ ਭੁੱਲਰ ਟੋਚਨ ਗਰੁੱਪ ਬਾਈ, ਕੁਰਸੀਆਂ ਵੀ ਕਿੰਨੀਆਂ ਵਧੀਆ।
ਵਾਕੀ ਸਹੀ ਗੱਲ ਹੈ ਗੋਰੇ।
ਇੱਜ਼ਤ ਇੰਨੀ ਕਰਨੀ ਚਾਹੀਦੀ ਆ live ਵਾਲਿਆਂ ਦੀ ਬਾਈ, ਆਪਣਾ ਉਹ ਆਪਣੇ ਖੇਡ ਮੇਲਾ ਵਿਖਾਉਂਦੇ ਆ। ਦੇਖੋ ਕਿੰਨੇ ਭਾਗਾਂ ਵਾਲਾ ਪਿੰਡ ਆ ਵੇਖੋ ਕਿੰਨੇ ਚੈਨਲ ਵਾਲੇ ਆਏ ਹੋਏ ਆ। ਕਿਉਂ ਜੋਬਨ ਗਿੱਲ ਬਾਈ, ਵੇਖੋ ਕਿੰਨੇ ਆਏ ਆ।
ਬਾਕੀ ਸਹੀ ਗੱਲ ਹੈ ਜੀ, ਸਪੈਸ਼ਲ ਟੈਂਟ ਲਾ ਕੇ ਦਿੱਤਾ ਵੀਰਾਂ ਨੂੰ। ਨਹੀਂ ਭਰਾ ਮੈਂ ਦੇਖਿਆ ਮੇਲਿਆਂ ਤੇ ਬਾਈ ਜੰਗਲਿਆਂ ਤੋਂ ਬਾਹਰ ਹੁੰਦੇ live ਵਾਲੇ ਵੀ, ਇਹ ਵੀ ਗੱਲ ਸਹੀ ਹੈ।
ਇੱਕ ਗੱਲ ਮੈਨੂੰ ਹੋਰ ਬਹੁਤ ਵਧੀਆ ਲੱਗੀ ਜੋਬਨ ਗਿੱਲ ਦੀ ਬਾਈ। ਜੋਬਨ ਗਿੱਲ ਨੂੰ ਕਈ ਕਹਿੰਦੇ ਕਮੇਟੀ ਮੰਨ ਲਾ ਵੀ ਆਪਾਂ ਬਾਹਰ ਬਾਹਰ ਕਰਾ ਦਈਏ ਯਾਰ, ਆਪਾਂ ਆਪ ਬਾਹਰ ਖੜ ਕੇ ਵੇਹਣੇ ਆ ਜਦੋਂ ਜਾਂਦੇ ਆ। ਪਰ ਜੋਬਨ ਗਿੱਲ ਕਹਿੰਦਾ ਚਲੋ ਉਹਨਾਂ ਦੀ ਸੋਚ ਹੋਰੂ ਆ, ਕਹਿੰਦਾ ਆਪਣੀ ਸੋਚ ਉਹਨਾਂ ਵਰਗੀ ਹੈ ਨਹੀਂ। ਇੱਕ ਵਾਰੀ ਤਾੜੀ ਮਾਰ ਲਓ ਯਾਰ ਕਮੇਟੀ ਦੇ ਨਾਂ ਦੀ, ਉਹਨਾਂ ਨੇ ਆਪਣੇ ਵੀ ਬਾਹਰ ਕਰਨੇ।
ਬਾਕੀ ਤਾੜੀਆਂ ਤਾੜੀਆਂ ਜ਼ੋਰਦਾਰ। ਉਧਰਲੇ ਪਾਸੇ ਉਹ KING KONG, ਉਹ KING KONG ਵਾਲਾ, ਉਹ KING KONG ਵਾਲਾ ਕਰਦਾ ਟਰਾਈ।
Hello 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 hello. ਇੱਕ ਗੱਲ ਹੋਰ ਆ ਨਾਗੋਕੇ ਵਾਲੇ ਬਾਈ, ਘੱਟੋ ਘੱਟ ਬਾਰਾਂ live ਵਾਲੇ ਆ ਜਿਹੜੇ ਆ ਖੇਡ ਮੇਲਾ ਕਵਰ ਕਰ ਰਹੇ ਆ, ਬਾਰਾਂ live ਵਾਲੇ।
ਬਾਕੀ ਕਹਿੰਦੇ ਵੀ ਬਾਰਾਂ live ਵਾਲੇ ਵੀਰ ਸਾਡੇ ਪੁੱਜੇ ਨੇ। ਉਧਰ ਨਾਗੋ ਵਾਲੇ ਪਾਸੇ ਦਲੇਰ ਸੰਧੂ ਵਰਗੇ ਤੇ ਮਾਨ ਬਾਈ ਸਾਡਾ ਤੇ ਉਧਰ ਹਰਮਨ ਡੰਡੀਵਾਲ ਵਰਗੇ ਪੁੱਜੇ। ਲੈ ਵੀ ਡੈਨੀ ਤੇ ਹੋਰ ਕੋਈ ਨਹੀਂ ਆ।
ਟਹਿਣੀ ਟਹਿਣੀ ਜੋਬਨ ਗਿੱਲ ਬਾਈ, ਬਾਰਾਂ live ਵਾਲੇ ਆਪਣੇ ਖੇਡ ਮੇਲੇ ਤੇ ਆਏ ਹੋਏ ਆ। ਵੇਖੋ ਅੱਡੋ ਅੱਡ ਕੰਟਰੀਆਂ ਤੋਂ, ਅੱਡੋ ਅੱਡ ਕੰਟਰੀਆਂ ਤੇ ਆਪਣਾ ਖੇਡ ਮੇਲਾ ਕਹਿੰਦੇ live ਚੱਲ ਰਿਹਾ ਆ।
ਵਾਕੀ ਐਨ ਕਹਿੰਦੇ ਛੱਤੀ ਦੁਨੀਆ ਦੇਖ ਰਹੀ ਆ live ਨੂੰ। ਉਧਰਲੇ ਸਾਹਮਣੇ ਫੇਰ ਆਉਂਦਾ KING KONG ਵਾਲਾ, ਉਹ KING KONG ਵਾਲਿਆ ਖਿੱਚਣਾ ਸੌਖਾ ਨਹੀਂ, ਕਿਉਂਕਿ ਡੈਣੀ ਤੇ ਡੈਣੀ ਆ। ਉਹ ਵੱਡਾ ਮੱਲ ਕਹਿੰਦੇ ਟੋਚਨਾ ਚ ਗਿਣਿਆ ਜਾਂਦਾ ਗੱਭਰੂ ਨੌਜਵਾਨ। ਉਹ ਟੁੱਟੀ ਵਾਲਾ, ਟੁੱਟੀ ਵਾਲਾ ਉਹ ਕਰਦਾ ਕਮਾਲ ਮੇਰੇ ਮਿੱਤਰੋ। ਇੱਕ ਪਾਸੇ ਉਹ ਲੱਗਦਾ ਏ ਐ, ਇਹ ਵੀ ਗੱਲ ਪੱਕੀ ਆ ਕਿ ਡੈਣੀ ਕਹਿੰਦੇ ਕਰਦਾ ਕਮਾਲ ਜੇਡੀਐਲ ਸੁਗਰ ਵਾਲਾ। ਦੂਜੇ ਪਾਸੇ ਉਹ ਬੱਲੇ, ਉਹ ਬੱਲੇ ਬੱਲੇ।
ਇੱਕ ਗੱਲ ਹੋਰ ਤੁਹਾਨੂੰ ਦੱਸਾਂਗੇ, ਜਦੋਂ tractor ਬੰਦ ਹੋ ਗਏ, ਮੱਲਾ ਖੜਕਾ ਬੰਦ ਹੋ ਗਿਆ live ਵਾਲੇ।
ਬਾਕੀ ਜਿਹੜੇ ਨੇ
ਬਹੁਤ ਵਧੀਆ ਮੁਕਾਬਲਾ ਚੋਟੀ ਦਾ। ਇੱਥੇ ਸੁਰਿੰਦਰ ਸੋਹਣੀ ਦਾ tractor ਆ ਮੇਰੇ ਵੀਰੋ। ਇਹ ਹੈ KING KONG, Kaithal ਤੋਂ ਆਏ ਹੋਏ ਆ ਮੁੰਡੇ, ਕਹਿੰਦੇ ਕੈਥਲ ਤੋਂ ਆਏ ਹੋਏ ਆ, ਕੈਥਲ ਤੋਂ ਆਏ ਹੋਏ ਆ। ਖਿੱਚ ਖਿੱਚ ਖਿੱਚ, ਪਰ ਇੱਕ ਪਾਸੇ ਜੈਡੀਐਲਸੀ।
ਜੇਡੀਐਲਸੀ ਉਹ ਕਰਦੇ ਕਮਾਲ ਮੁੰਡਾ ਜੇਡੀਐਲਸੀ ਕਹਿੰਦੇ, ਉਹ ਬੱਲੇ ਬੱਲੇ ਕਹਿੰਦੇ, ਉਹ ਡੈਨੀ ਕਰਦਾ ਕਮਾਲ ਮੇਰੇ ਮਿੱਤਰੋ। ਉਹ ਅਲੀ ਦਾ ਮੇਲਾ ਭਾਰੀ ਓਵਰ ਤੇ ਆ ਗਿਆ, ਉਹ ਭਾਰੀ ਓਵਰ ਤੇ ਆ ਗਿਆ ਅਲੀ ਦਾ ਮੇਲਾ। ਲੈ ਵੀ ਜੇ ਮੁੰਡਿਆਂ ਦੀ ਖੇਡ ਚੰਗੀ ਲੱਗੀ ਹੈ ਤੇ ਤਾੜੀ ਤੂੜੀ ਜ਼ੋਰਦਾਰ। ਉਹ ਬੱਲੇ, ਐ ਕਹਿੰਦੇ ਕੱਢਦਾ ਜਾ ਕੇ ਕਹਿੰਦੇ KING KONG ਵਾਲਾ ਵੀ, ਪਰ ਕਿਸਮਤ
ਇੱਥੋਂ ਫੇਰ ਕਿੰਗ ਕਾਂਗਲਾ ਜਮਾਂ ਕਹਿੰਦੇ ਲੈਣ ਨੂੰ ਕੋਲੋਂ ਮੋੜ ਕੇ ਲਿਆਇਆ, ਪਰ ਵੇਖੋ ਹੁਣ ਕੀ ਬਣਦਾ।
ਬੋਲਿਆ ਬਾਈ ਜਮਾਂ ਸਿਰੇ ਤੂੰ। ਸਬਸਕ੍ਰਾਈਬ ਕਰਿਓ ਚੈਨਲ ਨੂੰ ਬਈ, ਵਧੀਆ ਵੀਡੀਓ ਵਧੀਆ ਲੱਗੀ ਤਾਂ।
ਇਹ ਤਾਂ ਕਿਸਮਤ ਆ ਵੀ ਜਿਹਨੇ ਜਿੱਤਣਾ ਉਹਨੇ ਜਿੱਤ ਜਾਣਾ, ਜਿਹਦੀ ਕਿਸਮਤ 'ਚ ਲਿਖੀ ਜਿੱਤ ਉਹਨੇ ਜਿੱਤਣਾ ਜ਼ਰੂਰ ਆ। ਦੁਨੀਆ live ਜੁੜੀ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਜਿਹੜੇ live ਦੇਖ ਰਹੇ ਆ ਮੇਰੇ ਵੀਰੋ। ਇਧਰੋਂ ਫਿਰ ਟਹਿਣੀ ਟਹਿਣੀ ਵੇਖ ਵਿਕਰਮ ਬਾਈ, ਸਿਰਾ ਲੱਗਿਆ ਹੋਇਆ, ਬਾਰਾਂ live ਵਾਲੇ ਆਏ ਹੋਏ ਆ।
ਵਾਕਈ ਗੋਰਿਆ ਤੇ ਵਿਕਰਮ ਬਾਈ ਨੂੰ ਤਾਂ KING KONG ਵਾਲੇ ਦੀ ਕਹਿੰਦੇ ਗੇਮ ਬਹੁਤ ਪਸੰਦ ਆਈ ਹੈ। ਕਹਿੰਦੇ ਬੜਾ ਠੰਡੇ ਸੁਭਾਅ ਦਾ ਮਾਲਕ ਹੈ। ਇਹ ਵੀ ਗੱਲ ਪੱਕੀ ਹੈ ਕਿ ਚੰਗਾ ਖਿਡਾਰੀ ਬਣਨਾ ਤੇ ਕਿਸੇ ਦਾ ਦਿਲ ਜਿੱਤਣਾ ਵੀ ਕੋਈ ਛੋਟੀ ਗੱਲ ਹੈ। ਸਭ ਤੋਂ ਔਖਾ ਕੰਮ ਦੁਨੀਆ ਦੇ ਲਈ ਕੋਈ ਹੈ ਤਾਂ ਉਹ ਇੱਕ ਹੀ ਹੈ ਵੀ ਕਿਸੇ ਦਾ ਆਪਾਂ ਦਿਲ ਜਿੱਤ ਸਕੀਏ। ਬਾਕੀ ਬਹੁਤ ਮੇਰੇ ਮਿੱਤਰ ਹੈ।
ਪਰ ਇੱਕ ਗੱਲ ਹੋਰ ਆ, ਜਦੋਂ ਜੈਰੀ ਦਾ ਟੋਚਨ ਪੈਂਦਾ ਨਾ,
ਫੋਟੋ ਵਾਲਾ ਵੀ ਕੈਮਰੇ ਵਾਲਾ ਭਰਾ ਕਿੱਥੇ ਹੈ ਜੀ? ਆਜੇ ਭਰਾ ਬਣ ਕੇ ਯਾਰ, ਕਬੱਡੀ ਡਾਟ ਕਾਮ ਵਾਲਾ ਨੌਜਵਾਨ ਕੈਮਰੇ ਵਾਲਾ ਵੀ।
ਕੈਮਰਾਮੈਨ ਖੇਡ ਕਬੱਡੀ ਵਾਲੋ,
ਬਾਕੀ ਜਿਹੜੇ
ਕੈਮਰਾਮੈਨ ਗਰਾਊਂਡ 'ਚ ਰਿਹਾ ਕਰੋ।
ਮਾਨ ਸਨਮਾਨ ਕੀਤੇ ਜੀ ਰਿੰਕਾ ਮਿਸਤਰੀ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਪਹਿਲੀ ਵਾਰ ਕੀਤੀ ਸੀ ਗੋਰਿਆ, ਉਹਨਾਂ ਦਾ ਮਾਨ ਸਨਮਾਨ ਕੀਤਾ। ਬਾਕੀ ਕਹਿੰਦੇ ਟੇਢਾ ਚੱਲ ਪਿਆ KING KONG ਵਾਲਿਆ, ਕਿੱਕਲੀ ਨਹੀਂ ਪਾਉਣੀ, ਉਹ ਕਿੱਕਲੀ ਨਹੀਂ ਪਾਉਣੀ ਮੇਰੇ ਵੀਰ। ਲਓ ਸਾਹਮਣੇ ਇਹ ਕਹਿੰਦੇ ਕਰਦਾ ਕਹਿੰਦੇ ਟ੍ਰੇਨਿੰਗ ਟਰਾਈ, ਉਹ ਟੁੱਪੀ ਵਾਲਾ ਕਰਦਾ ਮੇਰੇ ਮਿੱਤਰੋ। ਉਹ ਬੱਲੇ, ਚਰਚੇ ਪੂਰੇ ਨੇ ਗੱਭਰੂ ਦੇ, ਇਹਦੇ ਵੀ ਚਰਚੇ, ਪਰ ਫੇਰ ਅੜ ਗਿਆ ਓਏ, ਇਹ ਤੇ ਅੜ ਗਿਆ, ਖੜ ਗਿਆ ਤੇ ਅੜ ਗਿਆ।
ਟੇਢੇ ਹੋ ਗਏ tractor.
ਗੱਲ ਜਿਹੜੀ ਸਮੇਂ ਦੀ ਮੇਰੇ ਮਿੱਤਰ, ਉਹ ਵੱਜਦੇ ਸਲਿੱਪ ਤੇ ਸਲਿੱਪ। ਇੱਕ ਪਾਸੇ ਉਹ KING KONG, ਉਹ KING KONG typical group ਕਹਿੰਦੇ ਗੱਭਰੂਆਂ ਦਾ, ਦੂਜੇ ਪਾਸੇ ਜੇਡੀਐਲਸੀ। ਉਹ ਕਹਿੰਦੇ ਡੈਨੀ ਕਰਦਾ ਟਰਾਈ, ਵੱਡਾ ਮੱਲ ਕਹਿੰਦੇ ਟੋਜਣਾ ਦਾ, ਪਰ ਕਹਿੰਦੇ ਕੰਮ ਕਸੂਤਾ ਅੜ ਗਿਆ ਗੋਰਿਆ, ਕੰਮ ਕਸੂਤਾ ਅੜ ਗਿਆ। ਮੈਨੂੰ ਲੱਗਦਾ ਇਹ ਕੁਝ ਹੋਰ ਹੋਊਗਾ, ਇਹ ਕੰਮ ਕੁਝ ਕਿਤੇ ਟੇਢੇ ਨਾ ਹੋ ਜਾਣਾ, ਇਹ ਕੰਮ ਕੁਝ ਹੋਰ ਹੁੰਦਾ ਲੱਗਦਾ, ਇਹ ਕੰਮ ਕੁਝ। ਲੈ ਬੱਲੇ, ਇਹ ਕਰੂ ਡੈਨੀ ਫੈਸਲੇ ਅੱਜ, ਇਹ ਨਹੀਂ ਹਟਦਾ। ਧਰਤੀ ਤੇ ਕਮਾਲ ਵਾਲਾ, KING KONG ਵਾਲਾ। ਉਹ ਬੱਲੇ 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 ਬੱਲੇ, ਉਹ ਲੱਗਦਾ ਯੋਰ ਐਨ ਕਹਿੰਦੇ ਮੁੰਡੇ ਗੱਭਰੂ ਪੂਰੇ ਠੰਮੇ ਨਾਲ ਮੈਚ ਖੇਡਦੇ ਨੇ। ਦੋਨੇ ਟੌਪ ਟੌਪ ਦੇ ਡਰਾਈਵਰ ਕਹਿੰਦੇ ਮੰਨੇ ਜਾਂਦੇ ਨੇ। ਲਓ ਸਾਹਮਣੇ ਹੋਰ ਕਹਿੰਦੇ ਡੈਨੀ ਆ, ਉਹ ਡੈਨੀ ਮਰਵਾਉਂਦੇ ਚੀਕਾਂ ਕਹਿੰਦੇ ਦੌੜ ਦੱਸਦੀਆਂ। ਦੋਨਾਂ ਪਾਸੇ ਸੇਮ tractor ਨੇ, ਸੇਮ ਪਾਵਰ ਹੈ, ਪਰ ਕਰਦਾ ਕਮਾਲ ਮੇਰੇ ਮਿੱਤਰੋ। ਬੱਲੇ, ਹਾਂਜੀ, ਫਾਉਲ ਹੋ ਗਿਆ।
ਫੋਲ ਹੋ ਗਿਆ ਬਈ, ਦੁਬਾਰਾ ਪੈ
ਚਲੋ ਸਿੱਧਾ ਜ਼ੋਰ ਲਾ ਲਾਂਗੇ, ਇਹ ਵੀ ਗੱਲ ਸਹੀ ਹੋ ਗਈ ਜਿਹੜਾ ਕੁਝ ਹੋ ਗਿਆ। ਉਹ ਕਰਦੇ ਫੈਸਲੇ, ਕਿਉਂਕਿ ਫੈਸਲੇ ਤੇਰੀ ਝੰਡੀ ਨੇ ਕਰਨੇ ਆ। ਉਹ ਕਲੱਚ ਇਹਨਾਂ ਨੇ ਨਹੀਂ, ਇਹ ਤੇਰੀ ਝੰਡੀ ਨੇ ਫੜਾਉਣਾ ਹੈ। ਇਹ ਗੱਲ ਪੱਕੀ ਮੇਰੇ ਮਿੱਤਰੋ। ਇੱਕ ਪਾਸ
ਬਹੁਤ ਵਧੀਆ ਮੁਕਾਬਲਾ ਚੋਟੀ ਦਾ ਖੇਡਿਆ ਜਾ ਰਿਹਾ। ਵੇਖੋ ਵੇਖੋ, ਨਹੀਂ ਆ ਇੱਥੇ ਇਸ ਦੇਖਿਆ ਅੱਗੇ ਮੁਕਾਬਲਾ। ਕਹਿੰਦੇ ਕੈਥਲ ਤੋਂ ਆਏ ਹੋਏ ਆ, ਕੈਥਲ ਤੋਂ ਆਏ ਹੋਏ ਆ।
ਵਾਕਈ ਕਹਿੰਦੇ ਕੈਥਲ ਦੇ ਮੁੰਡੇ ਜੀ। ਉਧਰਲੇ ਪਾਸੇ ਇੱਕ ਹੋਰ ਬੇਨਤੀ ਨੋਟ ਕਰੀ ਜੀ, tractor ਤੇ ਬੈਠਾ ਡਰਾਈਵਰ ਕੋਈ ਫੋਨ ਨਾ ਵਰਤੇ। ਪਲੀਜ਼ ਬੇਨਤੀ ਹੈ ਜੀ, ਇਹ ਸਾਰਾ ਤੁਹਾਡਾ tractor ਕੱਟ ਦਿੱਤਾ ਜਾਵੇਗਾ। ਪਰ ਲਓ ਸਾਹਮਣੇ ਉਹ ਕੈਥਲ ਵਾਲਾ, ਕੈਥਲ ਵਾਲਾ ਐਨ ਕਰਦਾ ਟਰਾਈ ਗੱਡੀ ਮੇਰੇ ਮਿੱਤਰੋ। ਦੂਜੇ ਪਾਸੇ ਉਹ ਡੈਡੀ, ਇਹ ਡੈਡੀ ਕਹਿੰਦੇ, ਉਹ ਡੈਡੀ ਆ ਕਹਿੰਦੇ, ਉਹ ਸਾਹਮਣੇ ਕਹਿੰਦੇ ਡੈਡੀ ਟਿੱਬੀ ਵਾਲਾ, ਟਿੱਬੀ ਵਾਲਾ, ਟਿੱਬੀ ਵਾਲਾ। ਇੱਥੋਂ ਤੱਕ ਤਾਂ ਠੀਕ ਹੁੰਦਾ ਗੋਰਿਆ, ਪਰ ਜਿਹੜਾ ਮਸਲਾ ਅੱਗੇ ਜਾ ਕੇ ਤੂੰ ਰੇਤਾ ਪਵਾਇਆ ਨਾ, ਉਹ ਬਾਹਲੀ ਵੱਡੀ ਕਹਿੰਦੇ ਭੈੜਾ ਕੰਮ ਕਰਦਾ। ਇੱਥੋਂ ਤੱਕ ਤਾਂ ਠੀਕ।
ਇਹ ਰੇਤੇ ਨੇ ਕੰਮ ਇੱਥੋਂ ਤੱਕ ਲਿਆਂਦਾ, ਨਹੀਂ ਤਾਂ ਟਾਈਮ ਨਹੀਂ ਲੱਗ ਜਾਣਾ ਸਿਰੇ ਆ ਵੀ ਨਿਬੜ ਜਾਣਾ ਸੀ। ਰੇਤੇ ਨਾਲ ਹੀ ਹੁੰਦੇ ਆ ਮੁਕਾਬਲੇ।
ਵਾਕਈ ਕਹਿੰਦੇ ਗੋਰਿਆ, ਇਹ ਵੀ ਗੱਲ ਤੇਰੀ ਪੱਕੀ ਆ। ਉਹ ਲੱਗਦਾ ਜ਼ੋਰ ਅੱਗੇ, ਬੱਲੇ ਬੱਲੇ, ਉਹ ਬੱਲੇ KING KONG ਮੇਰੇ ਮਿੱਤਰੋ।
ਨਹੀਂ ਤੇ ਫੁੱਲ ਨਹੀਂ ਆ ਕੇ ਮੇਰੇ ਵੀਰੋ। ਇੱਥੇ ਆ ਅਜੇ ਕਿੱਥੇ
ਉਹ
ਕੁੱਲਰੀਆ ਲੈ ਗਿਆ ਬਾਈ JOHN DEERE.
ਆ ਇੱਥੇ
ਤਾੜੀਆਂ ਜ਼ੋਰਦਾਰ।
ਇੱਕ ਜਕਾਰਾ ਲਾ ਕੇ ਬੋਲੇ।